ਭਰ ਦੇ ਯਾਰ 20 ਦਾ ਭਰ ਦੇ।
ਉਹ ਕਮਲਾ ਹੋ ਗਿਆ ਯਾਰ ਹਾਏ ਫਿਰ ਤੂੰ ਕਾਹਨੂੰ ਗਗਨ ਜਿਹੜੀ ਗੱਲ ਕਹੀ ਸੀ ਮੈਂ ਤੈਨੂੰ ਪਤਾ ਮੇਰਾ ਮੈਂ ਕੱਚੀਆਂ ਗੱਲਾਂ ਨਹੀਂ ਕਰਦਾ ਮੈਂ ਗੱਲ ਜਿੰਨੀ ਕਰੂੰਗਾ ਵਜਨਦਾਰ ਕਰੂੰਗਾ ਤੇਰਾ ਵੀ ਮੈਨੂੰ ਪਤਾ
ਓ ਯਾਰ ਕੀ ਕਰੀ ਗਈ ਆ ਮੈਂ ਉਹ ਬਹਿ ਤਾਂ ਯਾਰ ਫਿਰ ਹੋਰ ਤੇ ਮੈਂ ਬਾਈ ਨੂੰ ਪੁੱਛਿਆ ਹੀ ਆ ਖੜ ਜਾ ਖੜ ਜਾ ਖੜ ਜਾ ਬਾਈ ਨੂੰ ਪੁੱਛਿਆ ਹੀ ਭਰ ਯਾਰ ਵੇਖੀ ਤੂੰ।
ਐ ਬਾਈ ਨੂੰ ਪੁੱਛ ਯਾਰ ਕੀ ਕਹਿੰਦਾ ਬਾਈ ਨੂੰ ਪੁੱਛ ਯਾਰ ਖੜ ਜਾ ਕਾਲੇ ਨਾ ਹੋਇਆ ਕਰੋ ਯਾਰ
ਬਾਈ ਨੂੰ ਮੈਂ ਪੁੱਛਦਾ ਨਹੀਂ 32000 ਦਾ ਭਰ ਦੇ ਬਸ ਬਹਿ ਜਾ
ਨਹੀਂ ਗਗਨ ਹੋਣਾ ਨਹੀਂ ਹੋਣਾ ਨਹੀਂ ਮਹਾ ਓਏ ਰਣਵੀਰ ਉਹ ਨਹੀਂ ਹੋਣਾ ਨਹੀਂ
ਉਹ ਫਿਰ ਹੁਣ ਭੱਜਦਾ ਭੱਜਦਾ ਕਿਉਂ ਬਹਿ ਤਾਂ ਜਾ ਯਾਰ
ਹੋਰ ਆ
ਉਹ ਬਹੁਤ ਲੱਗ ਗਏ ਯਾਰ ਇੰਨੇ
ਯਾਰ
45000 ਤੋਂ ਘੱਟ ਨਹੀਂ ਦਿੰਦਾ ਇਹਨੂੰ
ਉਰੇ ਆ ਬਾਈ ਯਾਰ ਉਰੇ ਆ ਗੱਲ ਸੁਣ ਉਰੇ ਗੱਲ
ਹੁਣ ਤੂੰ ਇੱਕ ਦੀ ਚੱਲੀ ਜਾਂਦੀ ਆ ਹੁਣ
ਉਹ ਕੋਈ ਨਾ ਖੜ ਜਾ ਇੱਕ ਮਿੰਟ ਗੱਲ ਕਰਨੀ ਆ ਮੈਂ
ਹੋਰ ਇੱਧਰ ਉਧਰ ਹੋ
ਉਹਨਾਂ ਨੇ ਵੀ ਲਾਇਆ ਫਿਰ ਇਹਨੇ ਵੀ ਪੈਸੇ ਆਇਆ ਬੈਠ ਲਿਖਾ ਯਾਰ ਤੂੰ ਗੱਲ ਕਰ ਓਏ ਕੋਈ ਨਾ ਓ ਕੋਈ ਨਾ ਬੰਦੇ
ਲਿਖਾਉਂਗਾ ਹੀ ਨਹੀਂ ਲਿਖਾਉਂਦਾ ਮੈਂ ਸੌਦਾ ਕਰੀ ਨਹੀਂ
ਸਾਈ ਇਧਰੋਂ ਚੱਲੀ ਜਾਂਦੀ ਆ ਯਾਰ
ਪਹਿਲਾਂ ਦੇਖਿਆ ਉਹ ਕੋਈ ਨਾ ਇੱਕ ਮਿੰਟ ਖੜ ਜਾ ਯਾਰ ਪਹਿਲਾਂ ਬੰਦੇ ਨੇ ਚਲਾ ਕੇ ਪਹਿਲਾਂ ਚਲਾਇਆ
ਇਹ ਕਹਿੰਦੇ ਭਾਈ
ਨਹੀਂ ਚਲਾ ਕੇ ਦੇਖ ਜਿਹੜੀ ਸਾਈ ਚੱਲੀ ਜਾਂਦੀ ਆ
ਇੱਕ ਮਿੰਟ ਖੜ ਇੱਕ ਮਿੰਟ ਇੱਕ ਮਿੰਟ ਰੁਕ ਜਾ ਪਹਿਲਾਂ ਇੱਧਰ
ਉਹ ਪਹਿਲਾਂ ਇਹਨਾਂ ਨੇ ਟਰੈਕਟਰ ਚਲਾਇਆ ਬੰਦੇ
ਪਹਿਲਾਂ ਉਹਦੇ
ਓਏ ਗੱਲ ਤਾਂ ਸੁਣ ਲੈ
ਨੇ
ਇੱਕ ਮਿੰਟ ਖੜ ਜਾ ਬੈਠ ਦੇ
ਇੱਕ ਮਿੰਟ ਰੁਕ ਜਾ ਆ ਫੜ ਯਾਰ ਇਹਨਾਂ ਨੂੰ ਦੇ ਪਹਿਲਾਂ
ਇਧਰੋਂ ਛੱਡ ਇਹਨਾਂ ਨੇ ਛੱਡਦਾ ਫੇਰ ਦੇ ਦੀ
ਮੈਂ ਕਿਸੇ ਨੂੰ ਨਹੀਂ ਦੇਣਾ
ਆ ਫੜ 3 ਲੱਖ 35000 ਦੇ ਹੋ ਗਏ ਯਾਰ
ਹਾਂ
ਜੇ ਤਾਂ ਲੈਣਾ 45000 ਦਾ ਇਹਨੂੰ ਤਾਂ 45000 ਦਾ ਟਰੈਕਟਰ ਜਿਹੜੀ ਕਹੀ ਆ ਗੱਲ ਉਹ ਤੇ ਉਹ ਤਾਂ ਇੱਕ ਭੱਜਦਾ ਨਹੀਂ ਇੱਕ ਮਿੰਟ ਵੀ ਐਨਓਸੀ ਲੈ ਲਓ ਕੁਛ ਲੈ ਲਓ।
ਦੇਖ ਵੀ
ਤੂੰ ਸਾਨੂੰ ਲਿਖਾ ਯਾਰ ਤੂੰ ਜਾਂਦੇ ਯਾਰ ਤਿੰਨ ਲੱਖ ਪੈਂਤੀ ਹਜ਼ਾਰ ਦਾ ਸੀ ਲਿਖਾਉ ਤੂੰ ਲਿਖਾ ਯਾਰ ਤੂੰ ਬਣਾ ਬੋਲ
ਨਹੀਂ ਦਿੰਦਾ ਨਹੀਂ ਉਹ ਫਿਰ ਇੱਧਰ ਤੇ ਇੱਧਰ ਚ ਕੀ ਫਰਕ ਆ
ਯਾਰ ਦੋ ਸਾਈਆਂ ਨਹੀਂ ਚਲਾਈ ਜਾਂਦੇ ਮੈਂ ਤੈਨੂੰ
ਭਾਈ ਇੱਕ ਦੀ ਚੱਲੂਗੀ
ਉਹ ਐ
ਤਾਂ ਖੜ
ਯਾਰ ਕੋਈ ਨਾ ਬੰਦੇ ਨੇ
ਨਹੀਂ
ਜਾ ਗੱਲ ਯਾਰ
ਓਏ ਇੱਕ ਮਿੰਟ ਇੱਧਰ ਕਸਰ ਕੱਢ ਲੈਂਦੇ ਮੈਨੂੰ ਰਿਆ
ਪੈਰ ਤੇ ਚਲਾਈ ਜਾਣਾ ਬੰਦੇ ਲਿਖਾ ਲੈ ਉਹ ਤੂੰ ਦੇ ਦੇ ਟਰੈਕਟਰ ਇਹਨਾਂ ਵਾਲੇ ਬੰਦੇ ਨੇ ਚਲਾਏ ਆ ਚਲਾ ਕੇ ਦੇਖਿਆ ਬੰਦੇ ਆਪ
ਉਹ ਇਹ ਵੀ ਨਰਮਾ ਬੰਦਾ ਆ ਜਾ ਰੇ ਆ ਜਾ
ਇੱਕ ਟਰੈਕਟਰ ਤੇ ਦੋ ਗਾਹਕ
ਦੀਪੂ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਕਾਲਾ ਨਾ ਉਰੇ ਆ, ਉਰੇ ਉਰੇ ਮੇਰੇ ਕੋਲੇ ਆ
ਇੱਕ ਮਿੰਟ ਦਾ ਕਰ ਜਾ ਉਹ ਗੱਲ ਤਾਂ ਸੁਣ ਲੈਂਦੇ ਮੈਨੂੰ
ਪੈਂਦੇ ਪੜਾਕੇ। ਉਹ ਉੱਤੇ ਹੀ ਸਾਈ ਫੜਾਈ ਜਾਂਦਾ ਉਹ ਗਾੜਾ ਹੋਈ ਜਾਂਦਾ।
ਉਰੇ ਆ ਬਾਈ ਯਾਰ ਗੱਲ ਤਾਂ ਸੁਣ ਲੈ ਇਹਨੂੰ ਗੱਲ ਤਾਂ ਸੁਣ ਲੈਂਦੇ ਤੂੰ ਸੌਦਾ ਕਰ ਲਈ ਭਲਾ
ਕਰ ਲੈ ਇਹਦੀ ਸੁਣ ਲੈਂਦੇ ਮੈਨੂੰ ਫੇਰ ਆਉਣਾ
ਜਾ ਉਦੋਂ ਦੇ ਇਹ ਖੜੇ ਆ ਸਰਾਣੇ ਉਹਦੀ ਕਿੱਧਰ ਗਈ ਯਾਰ ਸਾਈ ਇਹਦੇ ਉਹ ਤੇਰੇ ਬੰਦੇ ਕਿੱਧਰ ਗਏ ਲਿਖਾਉਣ ਵਾਲੇ ਅਸੀਂ ਤਾਂ ਪੇਪਰ ਬੁੱਕ ਫੜੀ ਖੜੇ
ਉਹ
ਯਾਰ ਇਹ ਟਰੈਕਟਰ ਵਾਲੇ ਬੰਦੇ ਨੇ ਦੇਖਿਆ ਬਾਈ ਚਲਾ ਯਾਰ ਬਾਈ ਬੰਦਾ ਯਾਰ ਹੋਰ ਲੈ
ਯਾਰ ਗੱਲ ਸੁਣ ਲੈ ਮੈਨੂੰ ਨਹੀਂ ਪਤਾ ਓਏ
ਇਹ ਕਹਿੰਦੇ ਅਸੀਂ ਤੜਕੇ ਟਰੈਕਟਰ ਅਸੀਂ ਚਲਾਇਆ
ਚੱਲ ਉਹ ਟਰੈਕਟਰ ਬੰਦੇ ਨੇ
ਲਾਲਚ ਨਾ ਕਰ ਦੋ ਪਾਸਿਆਂ ਦਾ ਆ ਫੜ ਆ
ਇਹ ਕਹਿੰਦੇ ਅਸੀਂ ਚਲਾਇਆ
ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ
ਫੜ 3 ਲੱਖ ਤੇ 37000 ਦਾ ਦਿੰਨਾ
ਉਹ ਮੈਂ 40 ਦਿਨਾ ਇਹਨੂੰ 40 ਦੇਈ
ਹੈ
40 ਦਾ ਉਧਰ ਭਰ ਯਾਰ ਉਹਦਾ ਭਰ ਬਾਈ
ਜਾਂਦਾ ਮੈਂ 40
ਇਹ ਤਾਂ ਕੁੰਡੀਆਂ ਦੇ ਸਿੰਘ ਫਸ ਗਏ।
ਉਹ ਦੇ ਦੇ ਯਾਰ ਬਈ
ਮੈਂ 40 ਕਹੀ ਜਾਂਦਾ ਕਰੋ
ਇਹ ਤਾਂ ਫਸ ਗਏ ਕੁੰਡੀਆਂ ਦੇ ਸਿੰਘ।
ਚਾਲ ਤੇਰੀ ਆ
ਆ ਰਿਹਾ ਉਰੇ ਆ ਜਾ, ਹੁਣ ਆ ਜਾ ਤੂੰ
ਆ ਜਾ ਬਾਈ ਯਾਰ ਉਰੇ ਆ ਜਾ ਕਿੱਧਰ
ਆ ਜਾ ਬਾਈ ਉਹ ਜਿਹੜਾ
ਆ ਜਾ, ਆ ਜਾ।
ਓ ਯਾਰ ਭੈਣ ਚੋ ਲੱਛਣ ਕਰੀ ਜਾਂਦਾ ਫਿਰ ਉਹੀ ਗੱਲ ਤੇਰੀ ਬੈਠ ਲਗਾ ਇਧਰ
ਉਹ ਬੱਚੇ ਕੋਈ ਨਾ ਉਹ ਵੀ ਖਿੱਚੀ ਲਾਉਂਦਾ ਉਹ
ਕਿੰਨੇ ਦਾ
ਤੂੰ ਬਹਿ ਜਾ ਯਾਰ ਮਰੀ ਜਾਂਦਾ ਹੈਗਾ ਉਹੀ ਗੱਲ
ਤੂੰ 45 ਛੱਡ ਕੇ ਇਹਨਾਂ ਨੂੰ ਮਾਨ ਕੀ ਕਰਦਾ ਹੈ ਦੱਸ
ਹਜ਼ਾਰ ਪੰਜ ਸੌ ਘੱਟ ਦੇ ਦੇ
ਪਤਾ ਨਹੀਂ 42000 ਦਾ
41000 ਦੇ
ਨਹੀਂ ਨਹੀਂ।
ਹੋ ਗਿਆ ਯਾਰ ਭੈਣ ਦੀ ਨਾਲ ਵੀ ਕੱਚੀ ਗੱਲ ਨਹੀਂ 42 ਦਾ ਪਰ ਓਏ ਲੈ ਤਿੰਨ ਲੱਖ ਹਾਂ ਤਿੰਨ ਲੱਖ ਬਿਆਲੀ ਗੱਲਾਂ ਤੇਰੀਆਂ
ਭਰ ਦੇ ਯਾਰ ਹਾਂ ਇੱਥੇ ਭਰ ਆਪਣਾ ਹਾਂ ਠੀਕ ਹੈ ਬਾਈ ਪੁੱਗਦਾ ਭਰ ਦੇ ਗਗਨ ਤੂੰ ਭਰ ਕੇ ਨਾ ਸਮਾਨ ਕਹਿਣਾ ਭਰ
ਦਿਓ ਬਾਈ ਬਿਆਨਾਂ ਦੇ ਦਿਓ ਰਹਿ ਗਿਆ ਉਹ
ਕੋਈ ਨਹੀਂ
ਕਾਪੀ
ਗੱਲਾਂ
ਬਹਿ ਜਾਓ ਹੁਣ ਚਾਹ
ਕਾਗਜ਼ ਮੇਰਾ
ਵਾਲਾ ਗੱਲਾਂ ਵਾਲਾ ਰਹਿ
ਪਾਣੀ ਪੀ ਲਓ
ਵੀ ਚਾਹ ਪਾਣੀ ਦੱਸੋ
ਜਾਂਦਾ ਹੁੰਦਾ ਬਾਹਲਾ
ਚਾਹ ਪਾਣੀ ਪੀ ਲਓ ਬਹਿ ਜਾਓ
ਬਾਬੇ ਨੂੰ ਕਰ ਲਓ
ਰਾਈਟ
ਚਲਾ ਕੇ ਦੇਖ ਲੈ ਦੋ ਵਾਰੀ ਦੇਖ ਲੈ ਭਲਾ ਦੀ ਉਹ ਚੱਕਦਾ
ਹਾਂ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਜਿੱਥੇ ਮਰਜ਼ੀ ਲੈ ਜਾ ਯਾਰ
ਸੌਦਾ ਭਰਾ ਲਾ ਯਾਰ ਸਾਰਾ ਕੁਝ ਸਿੱਧੀ ਤੇ
ਟਰੈਕਟਰ ਤਾਂ ਨਹੀਂ ਉਹ ਲੈ ਜਾਣਗੇ ਟਰੈਕਟਰ ਤਾਂ ਤੁਹਾਨੂੰ ਦੱਸਤਾ ਪਹਿਲਾਂ ਮੈਨੂੰ ਆਇਆ ਕਿ ਚੱਲ ਤੁਸੀਂ ਚਲਾਇਆ ਬੰਦੇ ਨੇ ਤੜਕੇ ਵੀ
ਮੇਰਾ ਸੌਦਾ ਭਰਾਲਾ ਫਿਰ ਲੈ ਜੂ ਉਹ ਟਰੈਕਟਰ ਦਾ ਇੱਕ ਨੇ ਲੈ ਜਾਣਾ ਨਾਂ ਕੀ ਆ ਬਾਈ
ਤੜਕੇ ਦੇ ਖੜੇ ਆ
ਚਲਾਇਆ ਤੜਕੇ ਦੇ ਫਿਰਦੇ ਤੁਸੀਂ ਤਾਂ।
ਓਏ ਆਈ ਹੁੰਦਾ ਓਏ ਉਹਦੇ ਫਿਰ
ਟਰੈਕਟਰ ਫਿੱਟ ਲੱਗੇ ਦੀ ਗੱਲ ਹੁੰਦੀ ਆ।
ਉਹ ਟਰੈਕਟਰ ਤਾਂ 3.5 ਲੱਖ ਤੋਂ ਵੀ ਟੱਪ ਕੇ 60000 ਦਾ ਟਰੈਕਟਰ ਆ।
ਨਾਮ ਆ
ਇੰਨੇ ਤਾਂ ਮਿਲਦਾ ਨਹੀਂ ਬਈ ਟਰੈਕਟਰ।
ਕਿੰਨੇ ਦਾ ਫਾਰਮ 45 ਵਗੀ ਜਾਂਦਾ ਮੈਂ ਭਰ ਦੋ ਸੌਦਾ
ਤੁਹਾਡਾ ਕਹਿੰਦਾ ਤੁਹਾਡੀ ਆ ਟਰੈਕਟਰ ਨਹੀਂ ਜਾਂਦਾ ਹੁਣ ਤੁਸੀਂ ਹੋ ਜੇ ਭਲਾਂ ਦੀ ਯਾਰ।
ਹਾਂ ਭਰਾ ਲਓ ਹੋ ਗਿਆ ਬਈ ਹੁਣ ਤਾਂ ਇਹ
ਹੋ ਗਿਆ ਬਾਈ ਤੁਹਾਡਾ
ਨਾ ਭਰਾ ਭਰਾ ਲਾ ਭਰਾ ਲਾ ਨਾ ਭਰਾ ਲਾ ਕੋਈ ਨਹੀਂ।
ਬਾਈ ਭਰਾ ਲਾ ਹੁਣ ਪਹਿਲਾਂ ਮੇਰੀ ਗੱਲ ਸੁਣੋ ਟਰਾਈ
ਲਓ ਵੀ ਆਹ ਮੁੰਡਿਆਂ ਨੇ ਖਰੀਦ ਲਿਆ ਨਾ।
ਵੀ ਉਹੀ ਮੈਂ ਬਈ
ਆ ਮੇਰਾ ਨੰਬਰ ਨੰਬਰ ਬੋਲੀ ਬਈ।
ਇੱਕ ਟਰੈਕਟਰ ਤੇ ਦੋ ਹੋ ਗਏ ਸੀ ਗਾਹਕ ਤੇ ਆ ਮੁੰਡਾ ਰਿਹਾ ਤਗੜਾ ਦੀਪੂ ਰੋੜਾ
ਪਹਿਲਾਂ ਤੁਸੀਂ ਸੌਦਾ ਸੌਦਾ ਭਰਾ ਲਓ।
ਉਹ ਕੋਈ ਨਹੀਂ ਕੋਈ ਨੀ।
ਤੇ ਟਰੈਕਟਰ ਇਹਨਾਂ ਨੇ ਲੈ ਲਿਆ ਤੇ ਟਰਾਈ ਤੇ ਬੰਦੇ ਇਹ ਚੱਲੇ ਹਨਾ। ਤੇ ਵੀਡੀਓ ਸ਼ੇਅਰ ਕਰ।